ਅੱਜ ਦਾ ਵਿਸ਼ਾ ਹੈ, ਕੀ ਬਾਬਾ ਨਾਨਕ ਜੀ ਨੇ ਵੀਹ ਰੁਪਏ ਦਾ ਲੰਗਰ ਲਾਇਆ ਸੀ? ਸਤਿਕਾਰਯੋਗ ਭੈਣੋ ਅਤੇ ਭਰਾਵੋ, ਅਸੀਂ ਆਪਣੇ ਸਕੂਲ ਦੀਆਂ ਕਿਤਾਬਾਂ ਵਿੱਚੋਂ ਵੀ ਪੜ੍ਹਦੇ ਰਹੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਵੀਹ ਰੁਪਏ ਦਿੱਤੇ ਅਤੇ ਬਾਜ਼ਾਰ ਜਾ ਕੇ ਕੋਈ ਵਪਾਰ ਕਰਨ ਵਾਸਤੇ ਕਿਹਾ। ਪਰ ਬਾਬਾ ਨਾਨਕ ਜੀ ਰਸਤੇ ਵਿੱਚ ਕੁਝ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਕੇ ਘਰ ਮੁੜ ਆਏ, ਜਿਸ ਨੂੰ ਬਾਅਦ ਵਿੱਚ ਸੱਚਾ ਸੌਦਾ ਕਿਹਾ ਜਾਣ ਲੱਗਾ। ਉਂਝ ਵੀ ਅਸੀਂ ਸਾਰੇ ਸਿੱਖ ਭਰਾ ਅਕਸਰ ਕਹਿੰਦੇ ਰਹਿੰਦੇ ਹਾਂ ਕਿ ਇਹ ਲੰਗਰ ਜੀ, ਇਹ ਲੰਗਰ ਨਹੀਂ ਮੁੱਕਦਾ ਬਾਈ, ਇਹ ਤਾਂ ਬਾਬੇ ਨਾਨਕ ਦਾ ਵੀਹ ਰੁਪਏ ਵਾਲਾ ਲੰਗਰ ਸਦੀਆਂ ਤੋਂ ਚੱਲ ਰਿਹਾ ਹੈ। ਕੀ ਅਸੀਂ ਕਦੇ ਇਹ ਵਿਚਾਰ ਕੀਤੀ ਹੈ ਕਿ ਅੱਜ ਤੋਂ ਕੋਈ ਪੰਜ ਸੌ ਸਾਲ ਪਹਿਲਾਂ ਵੀਹ ਰੁਪਏ ਦੀ ਕਿੰਨੀ ਕੀਮਤ ਹੋਵੇਗੀ? ਅਸੀਂ ਅੱਜ ਤੋਂ ਕੋਈ ਪੰਤਾਲੀ ਪੰਜਾਹ ਸਾਲ ਪਹਿਲਾਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸਾਂ ਕਿ ਇੱਕ ਆਨੇ ਦੀਆਂ ਜਲੇਬੀਆਂ ਜਾਂ ਮਠਿਆਈ ਕਈ ਕਈ ਬੰਦਿਆਂ ਤੋਂ ਖਾਧੀ ਨਹੀਂ ਸੀ ਮੁੱਕਦੀ। ਪਰ ਬਾਬਾ ਨਾਨਕ ਜੀ ਦੀ ਗੱਲ ਤਾਂ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਦੀ ਹੈ। ਉਸ ਵਕਤ ਵੀਹ ਰੁਪਏ ਦਾ ਆਟਾ ਵੀ ਇੱਕ ਵੱਡਾ ਟਰੱਕ ਭਰ ਕੇ ਆ ਜਾਂਦਾ ਹੋਵੇਗਾ। ਉਸ ਵਕਤ ਨਾ ਹੀ ਇੰਨੀ ਆਬਾਦੀ ਸੀ ਕਿ ਬਾਬਾ ਨਾਨਕ ਜੀ ਨੂੰ ਹਜ਼ਾਰ ਪੰਦਰਾਂ ਸੌ ਭੁੱਖੇ ਸਾਧੂ ਮਿਲ ਗਏ ਹੋਣਗੇ। ਉਸ ਵਕਤ ਨਾ ਹੀ ਕੋਈ ਵੱਡੀ ਨੇੜੇ ਮੰਡੀ ਜਾਂ ਬਾਜ਼ਾਰ ਹੁੰਦਾ ਸੀ ਜਿੱਥੋਂ ਭੋਜਨ ਛਕਾਉਣ ਵਾਸਤੇ ਇੱਕ ਟਰੱਕ ਆਟੇ ਦਾ ਅਤੇ ਹੋਰ ਸਮਾਨ ਖਰੀਦਿਆ ਜਾ ਸਕੇ। ਦੋਸਤੋ, ਇਹ ਬਿਲਕੁਲ ਬੇਤੁਕੀਆਂ ਗੱਲਾਂ ਹਨ। ਲੰਗਰ ਚਲਾਉਣਾ ਕੋਈ ਮਾੜੀ ਗੱਲ ਨਹੀਂ ਹੈ ਜੀ, ਸਦਕੇ ਦਿਨ ਰਾਤ ਲੰਗਰ ਚਲਾਓ। ਸਾਡੇ ਗੁਰੂਆਂ ਦਾ ਅਸੀਂ ਆਸਰਾ ਤੱਕ ਕੇ ਲੰਗਰ ਚਲਾ ਸਕਦੇ ਹਾਂ, ਉਹਨਾਂ ਦਾ ਸਾਨੂੰ ਅਸ਼ੀਰਵਾਦ ਹੋ ਸਕਦਾ ਹੈ। ਪਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਭੁੱਖੇ ਸਾਧੂਆਂ ਨੂੰ ਲੰਗਰ ਛਕਾਉਣਾ, ਇਸ ਦਾ ਮਤਲਬ ਇਹ ਨਿਕਲਦਾ ਹੈ ਕਿ ਉਹਨਾਂ ਦੇ ਪਿਤਾ ਜੀ ਨੇ ਕੋਈ ਕਾਰੋਬਾਰ ਕਰਨ ਵਾਸਤੇ ਉਹਨਾਂ ਨੂੰ ਵੀਹ ਰੁਪਏ, ਜਿਸ ਦੀ ਅੱਜ ਕੱਲ੍ਹ ਕਰੋੜਾਂ ਰੁਪਏ ਕੀਮਤ ਬਣਦੀ ਹੈ, ਪਰ ਗੁਰੂ ਜੀ ਏਡੀ ਵੱਡੀ ਰਕਮ ਨੂੰ ਲੰਗਰ ਦੇ ਨਾਂ 'ਤੇ ਖਰਾਬ ਕਰਕੇ ਖਾਲੀ ਘਰ ਵਾਪਸ ਆ ਗਏ। ਭਾਵ ਉਹਨਾਂ ਨੂੰ ਕੋਈ ਕਾਰੋਬਾਰ ਕਰਨਾ ਹੀ ਨਹੀਂ ਆਇਆ। ਦੋਸਤੋ, ਸਾਡੇ ਗੁਰੂ ਜੀ ਬਹੁਤ ਉੱਚੀ ਸੋਚ ਵਾਲੇ ਇਨਸਾਨ ਸਨ। ਉਹ ਆਪਣੇ ਪਿਤਾ ਜੀ ਵੱਲੋਂ ਕਾਰੋਬਾਰ ਵਾਸਤੇ ਦਿੱਤੀ ਹੋਈ ਇੰਨੀ ਵੱਡੀ ਰਕਮ ਨੂੰ ਖਰਾਬ ਨਹੀਂ ਸੀ ਕਰਨਾ ਚਾਹੁੰਦੇ।
ਇੰਨੀ ਵੱਡੀ ਰਕਮ ਨੂੰ ਉਹ ਖਰਾਬ ਨਹੀਂ ਸੀ ਕਰ ਸਕਦੇ। ਉਹਨਾਂ ਨੇ ਆਪਣੀ ਬਾਣੀ ਵਿੱਚ ਕਿਰਤ ਕਰੋ ਵੰਡ ਛਕੋ ਦਾ ਸਾਨੂੰ ਸੁਨੇਹਾ ਦਿੱਤਾ ਹੈ। ਬਾਣੀ ਵਿੱਚ ਵਿਹਲੜ ਆਦਮੀਆਂ ਨੂੰ ਕੋਈ ਜਗ੍ਹਾ ਨਹੀਂ ਦਿੱਤੀ ਗਈ। ਉਹਨਾਂ ਨੇ ਕਰਤਾਰਪੁਰ ਵਿਖੇ ਆਪ ਆਪਣੇ ਹੱਥਾਂ ਨਾਲ ਖੇਤੀ ਕਰਕੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਇਹ ਸਿਰਫ ਵਿਹਲੜ ਲਾਣੇ ਨੇ ਬਾਬਾ ਨਾਨਕ ਜੀ ਨੂੰ ਵੀਹ ਰੁਪਏ ਦੇ ਲੰਗਰ ਲਾਉਣ ਵਾਲੀ ਕਹਾਣੀ ਫਿੱਟ ਕਰਕੇ ਸਾਡੇ ਮਨਾਂ ਵਿੱਚ ਪੱਕਾ ਕਰ ਦਿੱਤਾ ਹੈ ਕਿ ਇਹ ਲੋਕ ਵੀ ਇਸ ਗੱਲ ਨੂੰ ਸੱਚੀ ਮੰਨ ਕੇ ਸਾਨੂੰ ਵਿਹਲੇ ਬੈਠਿਆਂ ਨੂੰ ਲੰਗਰ ਛਕਾਈ ਜਾਣ। ਅਸੀਂ ਬਿਨਾਂ ਕਿਸੇ ਕੰਮਕਾਰ ਕਰੇ ਬਿਨਾਂ ਬਾਬੇ ਨਾਨਕ ਵਾਲਾ ਲੰਗਰ ਛਕਦੇ ਰਹਾਂਗੇ। ਸਦੀਆਂ ਤੋਂ ਇਹ ਗੱਲ ਸਾਡੇ ਮਨ ਵਿੱਚ ਪੱਕੀ ਹੋ ਗਈ ਹੈ, ਜਿਸ ਦਾ ਵਿਹਲੜ ਲਾਣਾ ਵਿਹਲੇ ਰਹਿ ਕੇ ਲੰਗਰ ਦਾ ਆਨੰਦ ਮਾਣ ਰਿਹਾ ਹੈ। ਹੋ ਸਕਦਾ ਹੈ ਕਿ ਕੁਝ ਲੋਕਾਂ ਨੂੰ ਮੇਰੀ ਇਹ ਗੱਲ ਚੰਗੀ ਨਾ ਲੱਗੇ, ਪਰ ਸੱਚ ਕੌੜਾ ਹੋਣ ਕਰਕੇ ਛੇਤੀ ਹਜ਼ਮ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।